ਹਾਂਜੀ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਹੋ? ਅੱਜ ਆਪਾਂ ਬਾਜਰਾ ਲਿਆਏ ਸੀ 10 ਕੁ ਕਿੱਲੋ। ਇੱਕ ਮਿਲਦਾ ਸੀ 35 ਰੁਪਏ ਤੇ ਇੱਕ ਮਿਲਦਾ ਸੀ 30 ਰੁਪਏ। ਆਪਾਂ 30 ਵਾਲਾ ਲਿਆਏ, ਦੇਖਿਆ ਚਲੋ ਸਸਤਾ ਪੈਂਦਾ। ਤੇ ਇਹਦੇ ਵਿੱਚੋਂ ਆਹ ਦੇਖੋ, 2-2.5 ਕਿੱਲੋ ਸਮਾਨ ਜਿਹੜਾ ਖਰਾਬ ਨਿਕਲਿਆ। ਜੇ ਆਪਾਂ ਲਿਆਉਂਦੇ 35 ਵਾਲਾ ਤਾਂ ਉਹ 'ਚੋਂ ਸ਼ਾਇਦ ਘੱਟ ਖਰਾਬ ਨਿਕਲਦਾ ਤੇ ਧੋਣ 'ਚ ਮਿਹਨਤ ਘੱਟ ਆਉਂਦੀ। ਤੇ ਗੱਲ ਆਪਾਂ ਨੂੰ ਪੈ ਗਈ ਉੱਥੇ ਹੀ। ਤੇ 35 ਰੁਪਏ ਲਿਆਉਂਦੇ ਤਾਂ 10 ਕਿੱਲੋ 5 ਰੁਪਏ ਮਹਿੰਗਾ ਪੈਣਾ ਸੀ, 50 ਰੁਪਏ, ਤੇ ਇਹ 2.5 ਕਿੱਲੋ ਵੱਧ ਤੇ ਆਪਣਾ 60, 70, 70-80 ਰੁਪਏ ਦਾ ਹੋ ਗਿਆ ਨੁਕਸਾਨ। ਤੇ ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖਾਂਗੇ, ਤੁਸੀਂ ਵੀ ਧਿਆਨ ਰੱਖਣਾ। ਚੀਜ਼ ਲਿਆਓ ਮਹਿੰਗੀ। ਮਹਿੰਗੀ ਚੀਜ਼ ਦਾ ਇਹ ਹੁੰਦਾ ਵੀ ਵਧੀਆ ਹੁੰਦੀ ਆ ਤੇ ਚੰਗੀ ਹੁੰਦੀ ਆ ਤੇ ਨੁਕਸਾਨ ਘੱਟ ਹੁੰਦਾ। ਤੇ ਬਾਕੀ ਜਾਨਵਰਾਂ ਨੂੰ ਪਾਉਂਦੇ ਆ ਨਾ, ਜਾਨਵਰ ਵੀ ਵਧੀਆ ਸ਼ੌਂਕ ਨਾਲ ਖਾਂਦੇ ਆ ਉਹਨੂੰ। ਤੇ ਅੱਗੇ ਤੋਂ ਆਪਾਂ ਤਾਂ ਕਰ ਲਈ ਗਲਤੀ, ਅੱਗੇ ਤੋਂ ਨਹੀਂ ਆਪਾਂ ਕਰਦੇ ਗਲਤੀ ਇਹ ਚੀਜ਼ ਦੀ। ਤੁਸੀਂ ਵੀ ਧਿਆਨ ਰੱਖਣਾ, ਠੀਕ ਆ। ਤੇ ਅੱਗੇ ਆਪਾਂ ਨਵਾਂ ਬਾਜਰਾ ਲਿਆ ਕੇ ਮਹਿੰਗੇ ਵਾਲਾ ਤੁਹਾਨੂੰ ਉਹ ਵੀ ਚੈੱਕ ਕਰਾਵਾਂਗੇ, ਫਿਰ ਦੇਖਾਂਗੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ, ਕਿੰਨਾ ਕੁ ਫਾਇਦਾ ਹੋਇਆ। ਤੇ ਆਪਣੇ ਚੈਨਲ ਨੂੰ Animal Forever Home ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ। ਤੇ ਬਾਕੀ ਜਿਹੜੇ ਬੰਦੇ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਨੇ ਆਪਣੇ ਚੈਨਲ ਦਾ ਨਾਂ ਹੈਗਾ ਜਾਨਵਰ ਪੰਛੀ ਪਿੰਡ ਦੇ, ਤੇ ਤੁਸੀਂ ਇਹ ਤੇ ਫੋਲੋ ਕਰਨਾ, ਸ਼ੇਅਰ ਕਰਨਾ। ਤੇ ਬਾਕੀ ਅੱਗੇ ਵਾਲੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਇੱਕ ਪਾਣੀ, ਦੋ ਪਾਣੀ ਆਪਾਂ ਕੱਢ ਤੇ, ਇੱਕ ਪਾਣੀ ਆਪਾਂ ਹੋਰ ਪਾ ਕੇ ਸਾਫ਼ ਕਰਦੇ ਹਾਂ ਤੇ ਸੁੱਕਣੇ ਪਾਉਂਦੇ ਹਾਂ ਇਹਨੂੰ, ਤੇ ਫਿਰ ਸੁਕਾ ਕੇ ਐਨ ਚੰਗੀ ਤਰ੍ਹਾਂ ਪਾ ਕੇ ਫਿਰ ਆਪਾਂ ਜਾਨਵਰਾਂ ਨੂੰ ਪਾਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।